ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਸਭ ਨੂੰ ਨਾਲ ਦੀ ਨਾਲ ਫੇਰ ਉੱਚਾ। ਆ ਸਾਡੇ ਨਿਆਣਿਆਂ ਦੀ ਅੱਜ ਕੱਢ ਦੇਣੀ ਸੀ ਟੌਰ, ਇਹਦੀ ਵੀ ਟੌਰ ਆ, ਇਹਦੇ ਮੇਰੇ ਫੋਨ ਦੇ ਕਵਰ ਨੂੰ ਫੋਨ ਬਣਾ ਕੇ। ਚੱਲ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ, ਇੱਧਰ ਮੂੰਹ ਕਰਕੇ। ਕੈਮਰਾ ਉੱਧਰ ਨੂੰ ਦਿਖਾ, ਮੈਂ ਤਾਂ ਦੇਖਿਆ ਵਾ, ਉੱਧਰ ਨੂੰ ਦਿਖਾ, ਉਹ ਉੱਧਰ ਦਿਖਾ ਕੇ ਮੇਰੇ ਕੋਲ। ਉਹ ਮੈਂ ਤਾਂ ਦੇਖ ਰਿਹਾ, ਉੱਧਰ ਨੂੰ ਦਿਖਾ। ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਹੈਗੀ। ਹਾਂ।
ਸਾਸੀਆਂ ਪੱਕਿਆਂ ਨਹੀਂ।
ਆ ਬੱਲੇ। ਥੋੜੀ ਜਿਹੀ ਗਰਦਨ ਅਕੜਾ ਕੇ ਰੱਖੀ ਦੀ ਹੁੰਦੀ ਹੈ। ਜਿੱਕਣਾ ਜਿੱਕਣਾ ਮੈਂ ਲੜ ਘੁਮਾਈ ਜਾਂਦਾ, ਉਕਣਾ ਉਕਣਾ ਤੂੰ ਗਰਦਨ ਘੁਮਾਈ ਜਾਂਦਾ। ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੈਨੂੰ ਹੁਣ ਜਿਹੜੀ ਉਮਰ ਹੈ ਨਾ ਕਰਨ ਤੇਰੀ ਪੁੱਤ,
ਹਾਂਜੀ।
ਅੱਜ ਤਾਂ ਤੈਨੂੰ ਆਪ ਪੱਗ ਬੰਨਣੀ।
ਮੈਨੂੰ ਬੰਨਣ ਤੇ ਦਿੰਦੇ ਨਹੀਂ।
ਕੌਣ ਰੋਕਦਾ ਤੈਨੂੰ?
ਮੈਂ ਕਿਹਾ ਤਾਂ ਹੈ ਚੱਕਰ ਦੂੰਗਾ।
ਹੁਣ ਜਾਣ ਨੂੰ ਤਿਆਰ ਖੜੇ ਅਸੀਂ, ਹੁਣ ਤੂੰ ਕਹ ਮੈਂ ਪੱਗ ਬੰਨਣੀ ਦੀ ਆਪ ਹੈ।
ਹਾਂ।
ਇਹ ਤਾਂ ਵਿਹਲੇ ਟਾਈਮ ਹੁੰਦਾ, ਜਦ ਫ੍ਰੀ ਹੁੰਦਾ ਨਿਆਣਾ ਜ਼ਿਆਦਾ ਸਿੱਖੀ ਦੀ ਹੁੰਦੀ ਹੈ। ਤਾਂ ਹੁਣ ਮੈਂ ਤੈਨੂੰ ਅੱਧਾ ਘੰਟਾ ਤੈਨੂੰ ਖੜੇ ਨੂੰ ਦੇਖੀ ਜਾਂਦਾ ਵੀ ਇਹਦੇ ਕਰਨ ਪੱਗ ਬੰਨਣੀ ਸਿੱਖਦਾ ਭਾਈ ਇਹ।
ਛੇਟੀ ਅੰਬ ਇੱਕ ਲੱਭ ਇਹ ਅੰਬ।
ਵਾਹਿਗੁਰੂ ਸੱਚਾ ਪਾਤਸ਼ਾਹ ਸਾਰਿਆਂ ਦੇ ਬੱਚਿਆਂ ਨੂੰ ਭਾਈ ਸਿੱਖੀ ਸਰੂਪ ਬਖਸ਼ਿਓ ਤੇ ਵਧੀਆ ਵਧੀਆ ਕੇਸਕੀਆਂ ਬੰਨਣੀਆਂ ਸਿੱਖ ਜਾਣਾ।
ਡੈਡੀ। ਨਹੀਂ, ਲੜ ਮੁੜ ਜਾ।
ਲੜ ਮੋੜ ਦੋ ਮਤਲਬ ਕਿੱਥੇ ਨੂੰ?
ਹਾਂ, ਉੱਪਰ ਤੇ ਲੈ ਕੇ ਆਏ ਮੁੜ ਜਾ।
ਕਿੱਥੇ ਨੂੰ ਮੋੜ ਦਵਾਂ? ਤਾਂ ਯਾਰ ਆ ਵੀ ਹਿਲਾਤੇ ਸਾਰੇ ਲੜ। ਇਹ ਤਾਂ ਹੁਣ ਦੇਖ ਜਿਹੇ ਜਿਹੀ ਲਿਪਟ ਗਈ, ਲਿਪਟ ਗਈ।
ਮੈਂ ਕਹਿ ਰਿਹਾ ਵੀ ਜਿਵੇਂ ਉਰੇ ਲੜ ਲਿਆਂਦਾ, ਜਿਹੜਾ ਫਾਲਤੂ ਬਚ ਗਿਆ ਉਹ, ਹਨਾ ਇਹਦਾ।
ਹਾਂ। ਹਜੇ ਤਾਂ ਨਹੀਂ, ਹਜੇ ਨਹੀਂ ਮੋੜਨਾ ਪੁੱਤ, ਹਜੇ ਤਾਂ ਇੱਕ ਲੜ ਪੂਰਾ ਆ ਜਾਣਾ। ਆਹ ਲੜ ਪੂਰਾ ਆ ਜਾਣਾ ਘੁੰਮ ਕੇ ਦੂਜੀ ਸਾਈਡ।
ਦਾ ਰਹਿ ਗਿਆ ਤਾਂ।
ਸਤਨਾਮ ਵਾਹਿਗੁਰੂ ਜੀ।
ਓਏ ਸ਼ੁਭੂ ਕੁੰਡਾ ਖੋਲ ਕੇ ਆਉਂਦੀ।
ਕੋਈ ਨਹੀਂ, ਉਹਨੇ ਤਾਂ ਘੁੰਮੀ ਹੋ ਜਾਣਾ ਟਿੱਡੀ ਜੀ ਨੇ।
ਟਿੱਡਾ ਸਾਡਾ ਟਿੱਡਾ।
ਅੱਜ ਸਕੂਲ ਨੂੰ ਜਾਣ ਲੱਗੀ ਕਰਨ ਨੂੰ ਵੀ ਬੁਖਾਰ ਸੀ ਅੱਜ, ਬਸ ਕਰਨੇ ਕਰ ਲਈ ਛੁੱਟੀ।
ਮੈਨੂੰ ਵੀ।
ਇਹਨੇ ਬਸ ਇਹ ਕਹਿੰਦੀ ਮੈਨੂੰ ਵੀ ਬੁਖਾਰ ਹੈ ਜੀ, ਮੈਂ ਸਕੂਲ ਨਹੀਂ ਜਾਣਾ, ਜੇ ਵੀਰ ਜੀ ਨੇ ਨਹੀਂ ਜਾਣਾ। ਕਰਨ ਨੂੰ ਝੂਠੀ ਮੂਠੀ ਕੱਪੜੇ ਪਾ ਕੇ ਤਿਆਰ ਕਰਿਆ ਜੀ, ਤਾਂ ਰੀਤ ਨੂੰ ਸਕੂਲ ਨੂੰ ਤੋਰਿਆ। ਹਾਂ, ਕਿੱਥੇ ਨਹੀਂ ਜਾਣਾ?
ਕਾਹ ਤੇ ਤੈਂ ਰੋਪੜ ਨੂੰ ਕਾਹਤੇ ਨਹੀਂ ਜਾਣਾ?
ਨਾ ਜਾ ਫਿਰ।
ਜਾਣ ਦੇ ਸਿੱਧਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਦਿਖਾਈ ਕਰਨ, ਤੂੰ ਪੁੱਤ ਉਹੀ ਘੁੰਮੀ ਜਾਂਦਾ, ਤੂੰ ਕਿੱਧਰ ਘੁੰਮ ਗਿਆ, ਮੈਂ ਕਿੱਧਰ ਖੜਾ।
ਠੀਕ ਆ, ਠੀਕ ਆ, ਆ ਪਿੱਛੇ ਲੋਡ ਕਰ ਦੋ।
ਮੈਂ ਆਪੇ ਕਰ ਲੈਣਾ, ਮੇਰੀ ਅੱਖਾਂ ਨਾਲ ਦੇਖ, ਤੂੰ ਬਾਅਦ ਚ ਦੇਖੀ ਇਹਨੂੰ। ਜਦ ਤੂੰ ਘੁੰਮਦਾ ਮੈਨੂੰ ਦਿਖਦਾ ਹੀ ਨਹੀਂ ਫਿਰ ਉਹ ਵੀ ਕਿਆ ਹੋਇਆ ਕਿਆ ਨਹੀਂ।
ਕਰਨਵੀਰ ਦੇ ਰੰਗ ਉੱਠਦਾ ਬਹੁਤ ਆ ਇਹ। ਵੈਸੇ ਤਾਂ ਕਰਨਵੀਰ ਦੇ ਸਾਰੇ ਹੀ ਰੰਗ ਵਧੀਆ ਲੱਗਦੇ ਆ, ਕਿਉਂਕਿ ਸੋਹਣਾ ਸੋਹਣਾ ਸੁਨੱਖਾ ਪੁੱਤ ਆ ਮੇਰਾ।
ਐਵੇਂ ਹੀ ਆ, ਐਵੇਂ ਹੀ।
ਮੈਨੂੰ ਕੋਲੇ ਆ ਗਿਆ, ਠੀਕ ਆ।
ਸ਼ੁਭੂ ਤਾਂ ਗੰਦੀ ਪਈ ਆ।
ਨਾ, ਇਹ ਵੀ ਸੋਹਣੀ ਆ।
ਅੰਕ ਮੈਂ ਠੀਕ ਕਰਿਆ ਕੰਮ,
ਮੰਮੀ, ਤੂੰ ਕਾਹਤੋਂ ਨਹੀਂ ਤਿਆਰ ਹੋਈ, ਦੱਸ?
ਓਹੋ
ਮੈਂ ਠੀਕ ਕਰਿਆ ਕੰਮ, ਠੀਕ ਆ।
ਕਰਨ ਜਿਹੇ ਜੀ ਬੰਨ ਹੋ ਗਈ, ਬੰਨ ਹੋ ਗਈ ਯਾਰ। ਹੁਣ
ਫੋਨ ਦਿਖਾ, ਦੇਖ ਲੈਂਦਾ।
ਓ
ਖੜ ਜਾ ਇੱਕ ਮਿੰਟ, ਪਹਿਲਾਂ ਮੈਨੂੰ ਕਲੀਅਰ ਤਾਂ ਕਰ ਲੈਣ ਦੇ ਪੂਰੀ।
ਪਤਾ ਨਹੀਂ, ਅੱਛਾ ਨਹੀਂ ਆ ਗਿਆ, ਚਾਚਾ ਚਾਚਾ ਠੀਕ ਕਰ ਦੋ ਮੇਰਾ।
ਹਾਏ
ਜਿੱਦਾਂ ਦੀ ਤੇਰੇ ਬੰਨ ਹੋ ਗਈ ਪੁੱਤ, ਟੌਰ ਤੇਰੀ ਹੋ ਗਈ ਅੱਜ, ਹੋਰ ਗੱਲਾਂ ਨਹੀਂ ਗੱਲਾਂ। ਜਿੱਦਾਂ ਜੈਸਮੀਨ ਦੇ ਵਿਆਹ ਨੂੰ ਟੌਰ ਤੇ ਤੇਰੀ। ਖੜ ਜਾ ਯਾਰ ਇੱਕ ਮਿੰਟ।
ਠੀਕ ਹੈ, ਠੀਕ ਹੈ, ਵਧੀਆ ਬਣ ਵਧੀਆ।
ਹੁਣ
ਉਧਰ ਉਹਨੇ ਛੇੜਤਾ ਕੰਮ।
ਕਾਹਦਾ ਛੇੜਤਾ?
ਉਹ ਦੇਖੋ ਤੁਸੀਂ ਕੀ ਕਰਦੀ ਪਾਵਰ ਬੈਂਕ।
ਪਾਵਰ ਬੈਂਕ ਲੱਗੀ ਵੀ ਚੱਕ ਕੇ ਖੇਲਣੋ।
ਉਹ ਚਾਰਜ ਲਾਉਂਦੀ ਆ ਕੈਮਰੇ ਨੂੰ,
ਦਿਖਾਈ।
ਤਾਂ ਕਹਿ ਰਿਹਾ ਉਹ।
ਆਪਣੇ ਬਾਲ
ਮੇਰੇ ਨਾਲ ਤਾਂ ਸੋਹਣੀ ਪੱਗ ਬੰਨੂਗੀ ਤੇਰੇ ਓਏ ਘੈਂਟ ਮੁੰਡੀ।
ਪਿੱਛੇ ਕਿਆ ਹੋਇਆ ਵੀ ਕਿਹਾ
ਪਿੱਛੇ ਤਾਂ ਕੌਣ ਦੇਖਦਾ ਹੁੰਦਾ
ਨਾ ਦੇਖੇ।
ਫੇਰ?
ਹੋਇਆ ਕਿ ਪਿੱਛੇ ਤਾਂ ਠੀਕ ਤਾਂ ਹੈ। ਠੀਕ ਆ।
ਨਹੀਂ,
ਲੈ ਜੀ। ਵੈਸੇ ਅਸੀਂ ਹੁਣ ਤਿਆਰ ਹੋ ਰਹੇ ਹਾਂ ਜੀ, ਅੱਜ ਇੱਕ ਸਰਪ੍ਰਾਈਜ਼ ਪਾਰਟੀ ਹੈ, ਉੱਥੇ ਨੂੰ ਚੱਲੇ ਆ ਨਿਆਣਿਆਂ ਨੂੰ ਆਪਣਿਆਂ ਨੂੰ ਨਾਲ ਲੈ ਕੇ।
ਅੱਲਾ ਨਹੀਂ ਜਾਣਾ ਕਿ ਮੇਰਾ ਕੋਨਾ
ਤੇਰੀ ਬਾਜ
ਬਾਜ ਨਾਲ ਤਾਂ ਕਿਆ ਕਰਨਾ ਅੰਦਰ
ਮੈਂ ਕਾਨਾ ਤਾਂ ਮੇਰਾ
ਆ ਲੋਡ ਕਰਨਾ ਇਹਨਾਂ ਨੂੰ।
ਕਿਆ?
ਸਾਥ ਨਹੀਂ ਲੱਗਦਾ।
ਆ ਜਿਹੜੇ ਉੱਪਰ ਲਾਉਂਦੇ ਨੇ, ਇਹਨੂੰ ਅੰਦਰ ਕਰ ਕਰਨਾ ਚੱਜ ਨਾਲ।
ਓਹੋ ਆਲਾ ਬੱਸ ਲਾ ਹੋ ਗਿਆ, ਦੱਸ ਕਿਆ ਕਰਨਾ ਲਾ। ਜੇ ਹੁਣ ਤੂੰ ਛੇੜੀ ਜਾਊਂਗਾ ਘੜੀ ਘੜੀ, ਫਿਰ ਤਾਂ ਉਹ ਕਿਧਰ ਨਾ ਕਿਧਰ ਨੂੰ ਹਿੱਲੀ ਹੋ ਜਾਣਾ। ਗਰਮੀ ਹੈਗੀ ਜੀ ਬਹੁਤ ਜ਼ਿਆਦਾ। ਦੱਖਣ ਨੇ ਉਹ ਰੇਲ ਬਣਾਈ ਵੀ ਆ ਵੀ ਪੁੱਛੋ ਨਾ ਕੁਛ।
ਮੈਂ ਨਹੀਂ ਕੰਮ ਕਰਨਾ ਪਾਪਾ।
ਹੁਣ ਜ਼ਿਆਦਾਤਰ ਵੀਡੀਓ ਸਾਡੇ ਆਹੀ ਕਮਰੇ 'ਚ ਬਣਨੀ ਆ, ਕਿਉਂ ਸਾਡੇ ਉਰੇ ਚੱਲਦਾ ਏਸੀ। ਸਾਡੇ ਪੁੱਤ ਨੇ ਨਾ ਇਹ ਜਿਹੜਾ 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 ਇਹ ਨਾ ਕੈਮਰਾ ਜਿਹੜਾ ਇਹ ਸਾਡੇ ਪੁੱਤ ਦਾ ਹੈ। ਚਲੋ ਉਧਰ ਨੂੰ ਵੀਡੀਓ ਬਣਾ ਦਿਓ ਸਾਰਿਆਂ ਦੀ, ਕਿ ਸਾਰੇ ਸਤਿ ਸ੍ਰੀ ਅਕਾਲ ਬੁਲਾਓ ਜੀ ਸਾਰੇ ਜਣੇ। ਕਹ
ਚਾਚਾ ਕੋ ਬੁਲਾਓ।
ਹਾਂ, ਕਹ ਮੈਂ ਵੀਡੀਓ ਬਣਾਉਂਦੀ ਹੈ ਜੀ, ਸਾਰੇ ਜਣੇ ਸਤਿ ਸ੍ਰੀ ਅਕਾਲ ਬੁਲਾਓ ਤੁਸੀਂ।
ਮਰ ਗਿਆ ਮੈਂ ਬੜੀ ਹੋਣਾ।
ਅੱਜ ਤਾਂ ਐ ਨਹੀਂ ਵੀ ਐ ਐ ਐ ਥੋੜਾ ਜਿਹਾ ਗੂੜਾ ਮੈਚਿੰਗ ਜੀ ਹੋ ਗਈ ਨਾ। ਉਧਰ ਕਰਨ ਵੀ ਬਿਊਟੀ ਲਾਈ ਫਿਰਦਾ ਪਟਕੀ ਤੇ ਜਿਹੜਾ ਕੱਪੜਾ ਬਚਿਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸੰਦੀਪ ਕੌਰ ਬਣਾ ਰਹੀ ਹੈ ਜੀ ਇਸ ਟਾਈਮ। ਹਾਂਜੀ,
ਤੂੰ ਵੀ ਲੈ ਆਇਆ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਕਹਿੰਦਾ ਕੋਈ ਡੈਡੀ ਕੁਛ ਤਾਂ ਕਹਿੰਦਾ।
ਨਹੀਂ, ਹਾਜੀ ਕਿਉਂ ਪਾਇਆ?
ਫਤਿਹ।
ਪਹਿਲਾਂ ਕਹ ਡੈਡੀ ਜੀ,
ਦਾਦੀ ਆ ਪਾਪਾ
ਆਹ ਦੇਖ, ਆਹ ਦੇ ਨਾਲ ਦਾ ਕਲਰ ਆ ਦੇਖ ਤਾਂ, ਇਹੋ ਜਿਹਾ ਕਲਰ ਆ ਸਾਲਾ ਛੇਮ ਛੇਮ।
ਤੇਰੇ ਵੀ ਇਹ ਤਾਂ ਮੰਨਿਆ ਗਿਆ, ਨਹੀਂ ਤਾਂ ਚੁੰਡੀਓ ਕਰਨੀ ਤੀ, ਸਕੂਲ ਤੋਂ ਆਈ ਆ ਤੂੰ।
ਚਲੋ ਉੱਪਰ ਚੱਲੀਏ।
ਹੁਣ ਤਾਂ ਤੂੰ ਕਹਿੰਦੀ ਸੀ ਮੈਂ ਪੋਪੜ ਨੂੰ ਜਾਣਾ ਨਹੀਂ, ਹੁਣ ਤੂੰ ਕਹਿੰਦੀ ਚਲੋ ਪੋਪੜ ਨੂੰ ਚੱਲੀਏ। ਹੈਂ?
ਖਾਵਾ ਪਾਛਾ।
ਨਹੀਂ, ਮੈਨੂੰ ਇਹ ਪੈਸਾ ਤਾਂ ਦੱਸ, ਮੈਨੂੰ ਆ ਦੱਸ ਅੱਜ ਤੂੰ ਸਕੂਲ ਨੂੰ ਜਾਣ ਲੱਗਿਆ ਲਾਉਂਦਾ ਕਾਤੇ ਤਾਂ? ਹਾਂ, ਕਿਆ ਕਿਹੜਾ ਪੈਸਾ?
ਮਾਰੀ ਜਾਣਾ ਕਿਆ ਪਾਛਾ?
ਹੁਣ ਮੈਨੂੰ ਕਿਆ ਪਤਾ।
ਆ ਗਿਰ ਗਿਆ, ਆ ਗਿਰ।
ਮੈਂ ਤਾਂ ਤੈਨੂੰ ਕੋਈ ਪੈਸਾ ਦਿੱਤਾ। ਹਾਏ, ਕਿੰਨੇ ਪੈਸੇ ਆ!
ਵਾਹਿਗੁਰੂ।
ਪੈਸਿਆਂ ਦਾ ਮੁੱਲ ਜੀ, ਜਿਹੜੇ 90 90 ਚ ਨਹੀਂ, 80 ਦੇ ਲਗਭਗ ਜਨਮੇ ਆ, ਉਹਨਾਂ ਨੂੰ ਇਹ ਪੈਸੇ ਦਾ ਮੁੱਲ ਪਤਾ ਹੈ। 1 ਰੁਪਏ ਦੀ ਵੈਲਿਊ ਜ਼ਿਆਦਾ ਹੈਗੀ ਤੀ ਹੈ। ਤੇ
90 ਵਾਲਿਆਂ ਨੂੰ ਵੀ ਪਤਾ ਹੈ ਵੀ 1 ਰੁਪਏ ਦੀਆਂ ਚਾਰ ਟਾਫੀਆਂ ਹੁੰਦੀਆਂ ਤੀਆਂ।
ਚਾਰ ਨਹੀਂ ਸੀ ਤਾਂ 10 ਵੀ ਲੱਤੀਆਂ।
ਮੈਂ ਤਾਂ ਚਾਰ ਹੀ ਲੱਤੀਆਂ, ਤੁਸੀਂ ਕਿੰਨੇ ਲੱਤੀਆਂ?
ਹਾਂ
ਮੈਂ ਵੀ ਪੰਜ।
ਨਾ, ਮੈਂ ਤਾਂ ਚਾਰ।
ਨਾ, 10 10 ਵੀ ਮਿਲਦੀਆਂ ਤੀਆਂ। ਜਿਹੜੀਆਂ ਮੱਛੀ ਵਾਲੀਆਂ ਟੌਫੀਆਂ ਹੁੰਦੀਆਂ ਤੇ 10 ਦੇ ਦਿੰਦੇ ਤੀਆਂ।
ਪੰਜੀ ਦੀਆਂ ਕਹੇ ਕਰਦੇ ਤੇ ਪੰਜ, ਇੱਕ, ਇੱਕਣਾ ਮਿਲਦੀ ਸੀ।
ਰੀਤ ਫੋਨਾਂ ਪਰ ਚੜ ਗਈ ਦੇਖ। ਲਓ ਜੀ, ਹੁਣ ਤੁਸੀਂ ਇੱਧਰ ਸੰਦੀਪ ਨੂੰ ਵੀ ਮਿਲ ਲਓ। ਫੜਾ ਫੜਾ ਦਿਓ ਜੀ, ਕੈਮਰਾ ਗਿਰ ਗਿਆ ਤਾਂ।
ਹਾਂਜੀ।
ਹੁਣ ਚੁੰਨੀਆਂ ਚਾਨੀਆਂ ਸੈੱਟ ਕਰਨੀਆਂ, ਲੈ ਦੇ ਦੋ, ਪਹਿਲਾਂ ਨਹੀਂ ਸੈੱਟ ਨਹੀਂ।
ਉਹ ਮੈਂ ਜੀ ਕੈਮਰਾਮੈਨ ਸੀ ਨਾ।
ਅੱਛਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਹੁਣ ਇਹਨਾਂ ਨੂੰ ਤਿਆਰ ਤਾਂ ਕਰ ਲਿਆ।
ਮੈਂ ਜੀ ਪੀਲੀ ਬਰਫ ਵਾਲੀ ਠੰਡੀ ਠੰਡੀ ਲੱਸੀ।
ਅੱਛਾ, ਉਹਨਾਂ
ਉਹਨੇ ਹੁਣ ਜਲਬੇ ਦਿਖਾ ਲੈਣਾ ਮੈਨੂੰ।
ਬੁਖਾਰ ਜ਼ੁਕਾਮ।
ਤੇ ਜਿਹੜਾ ਜਿਹੜਾ ਪੂਰਾ ਜਿਹਾ ਚੱਲਦਾ ਸੀ ਨਾ, ਮੇਰਾ ਸਰੀਰ ਦੁਖਦਾ ਦੀਦੀ ਆ ਬਾਂਹ।
ਇਹ ਕਹਿੰਦੀ ਮੇਰੀ ਬਾਂਹ ਦੁਖਦੀ ਆ, ਅਸਲੀ ਗੱਲ ਆ ਇਹ ਜਾਂਦਾ ਵਾ ਟੀਕਾ ਲਵਾ ਦੀ ਪਹਿਲਾਂ।
ਉਹਨੇ ਸਵੇਰੇ ਲਾਇਆ ਨਹੀਂ ਡਾਕਟਰ ਨੇ ਟੀਕਾ।
ਡਾਕਟਰ ਬਹੁਤ ਵਧੀਆ ਹੋ ਗਿਆ, ਸੁਲਝ ਗਿਆ ਹੁਣ। ਉਹਨੂੰ ਪਤਾ ਵੀ ਜਿਹੜਾ ਮਰੀਜ਼ ਘੜੀ ਘੜੀ ਆ ਕੇ ਮੈਨੂੰ ਟੀਕੇ ਨੂੰ ਕਹੀ ਜਾਵੇ, ਟੀਕਾ ਲਾਉਂਦਾ ਨਹੀਂ।
ਆ ਮੂੰਹ ਚ ਪਾਣੀ ਆ।
ਹੁਣ ਕਰਨ ਕਿੱਧਰ ਲੰਘ ਗਿਆ?
ਕਰਨਵੀਰ ਬਾਜ ਨਾਲ ਸੈਟਿੰਗ ਕਰ ਰਿਹਾ।
ਬਾਲ
ਮੇਰੀ ਪੰਜਾਬੀ ਜੁੱਤੀ ਕਿੱਥੇ ਆ?
ਪਤਾ ਨਹੀਂ। ਲੈ ਲੈ, ਉਹ ਬੱਸ ਕਰ ਪੁੱਤ, ਕੋਈ ਕੱਪੜਾ ਹੋਰ ਲੈ ਲੈਂਦਾ। ਇਹਨੂੰ ਸਿਰ ਪਰ ਬੰਨ੍ਹਦੇ ਪਾ ਪਰਨੇ ਨੂੰ, ਇਹਨੂੰ ਮੱਥਾ ਟੇਕੀ ਦਾ ਹੁੰਦਾ।
ਥੋੜੀ
ਉਹ ਪੋਚੇ ਵਾਲਾ ਕੱਪੜਾ ਪਿਆ, ਉਹਦੇ ਨਾਲ ਸਾਫ਼ ਕਰ ਲੈਂਦਾ।
ਕਿੱਥੇ ਪਹੁੰਚਿਆ?
ਉਧਰ ਪਿਆ ਬਾਹਰ। ਮੈਂ ਕਿਹਾ ਕਿਤੇ ਪਤਾ ਨਹੀਂ ਕਿਆ ਲੱਗਿਆ ਵਾ ਕਰਨ।
ਕੰਮ ਕਰਦਾ ਮੈਂ ਤਮੀਜ਼ ਕਰਕੇ ਕਰਦਾ ਕੰਬਾ।
ਉਹਨੂੰ ਪੁੱਛ ਲੈ ਕਿ ਪੰਜਾਬੀ ਜੁੱਤੀ ਪਾਉਣੀ
ਪੰਜਾਬੀ ਜੁੱਤੀ ਵਾਲਾ ਜੀਨ ਨਾਲ ਮੈਂ ਵੀ ਪੰਜਾਬੀ ਜੁੱਤੀ ਓ ਪਾਉਣੀ ਆ। ਚੱਲ,
ਆ ਸੰਦੀਪ ਦੇ।
ਮੇਰੇ ਬੂਟ ਪਾਏ ਪਏ।
ਗਰਮੀ 'ਚ ਬੂਟ ਨਹੀਂ ਪੈਣੇ ਪੁੱਤ। ਉਧਰ
ਪਾਪਾ।
ਹਾਏ ਨੋਣੇ ਪੱਪੂ ਦੇ ਟੋਰ ਸਾਡੇ ਦੀ, ਇਹਦੀ ਵੀਰ ਜੀ ਦੀ ਵੀ ਟੋਰ ਕੱਢਦੀ ਏ। ਹਾਂ ਹਾਂ,
ਦੂਈ ਕਿਹੜੀ?
ਹੁਣ ਕਿਆ ਆ? ਮੇਰੀ ਜੁੱਤੀ ਦੇ ਦੇ, ਆ ਪੰਜਾਬੀ ਜੁੱਤੀ ਦੇ ਦੇ ਮੈਨੂੰ। ਹਾਂ, ਤੂੰ ਰਹਿਣ ਦੇ, ਪਰ ਤੂੰ ਤਾਂ ਇਹਦਾ ਪਾਪਾ ਵਾਲੀ ਰੱਖ ਦੇ ਪੁੱਤ ਉੱਥੇ।
ਤੇ ਉਹ ਪਾਉਣੀ ਉਹ।
ਤੂੰ ਛੋਟਾ ਜਿਹਾ ਨਾਣਾ ਜਿਹੜਾ ਹੁੰਦਾ ਨਾ, ਉਹ ਜੁੱਤੀਆਂ ਨੂੰ ਹੱਥ ਨਹੀਂ ਲਾਉਂਦਾ ਹੁੰਦਾ ਪੁੱਤ। ਇਹਨੂੰ ਇੱਥੇ ਰੱਖ ਕੇ ਨਾ ਐਂ ਕਰਦੇ ਨੂੰ ਥੱਲੇ ਨੂੰ। ਤੂੰ ਇੱਧਰ ਆ ਜਾ, ਠੀਕ ਹੈ ਨਾ?
ਦੂਏ ਆ ਗਈ।
ਲੈ ਆ ਨਾ, ਉਹ ਜੁੱਤੀ ਨੂੰ ਹੱਥ ਲਾਉਂਦੀ ਹੈ ਪੈਰਾਂ ਨਾਲ।
ਆ ਸਮਾਨ ਕੌਣ ਕੱਢ ਕੇ ਲੈ ਕੇ ਆਇਆ ਅਲਮਾਰੀ ਚੋਂ?
ਰੀਤ ਕੱਢਦੀ ਹੈ।
ਓਰੇ ਆ, ਓਰੇ।
ਹਾਂ ਹਾਂ, ਚੁੱਟੀ ਕਰਨੀ ਹੁੰਦਾ।
ਦੇਈ ਜੁੱਤੀ ਕੱਢ ਕੇ ਦੇਈ। ਤੂੰ ਰਹਿਣ ਦੇ ਪੁੱਤ, ਮੰਮਾ ਨੇ ਕੱਢ ਦੇਣੀ।
ਹਟ, ਖੜੀ ਹੋ। ਮੇਰੀ ਦੋਨੇ ਜੁੱਤੀ ਕਿੱਥੇ ਆ?
ਚਲੋ
ਮੈਂ
ਦੇ ਦੇ, ਖੜੀ ਹੋ ਜਾ।
ਚਲੋ, ਹੈਂਡ ਵਾਸ਼ ਕਰੋ ਪੁੱਤ ਹੁਣ।
ਹੈਲੋ।
ਹਾਂ, ਹੈਂਡ ਵਾਸ਼ ਕਰੋ।
ਅੱਖੋ।
ਇੱਕ ਤੇ ਇੱਕ ਚੀਜ਼ ਚੱਕਿਆ ਕਰ ਤੂੰ, ਇੱਕ ਤੇ ਇੱਕ ਚੀਜ਼ ਚੱਕਿਆ ਕਰ ਤੂੰ।
ਆ ਦੇਖੋ।
ਚੱਲ ਜੇਬ ਦੇ ਵਿੱਚ ਲੈ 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 ਲੈ। ਚਲੋ ਫਿਰ ਕਰਨ, ਅਸੀਂ ਚੱਲੇ, ਬਾਏ। ਨਾਲੇ ਕਹਿੰਦਾ ਪੰਜਾਬੀ ਜੁੱਤੀ ਪਾਉਣੀ ਨੇ।
ਕਹਿੰਦਾ ਆ ਪਾ ਕੇ ਜਾਊਂਗਾ, ਲੈ ਫੜ।
ਉਹਦੇ ਬਾਅਦ ਦੇਖੋ ਕਿਆ ਹੋਇਆ ਹੈ।
ਉਹਨੂੰ ਵੀ ਤਾਂ ਸਾਫ਼ ਹੋ ਜਾਣੀ ਉਹ।
ਆਉ ਕਹਿੰਦਾ ਮੈਂ ਆ ਪਾਉਣੀ ਆ, ਮੈਂ ਕਿਹਾ ਜਿਹੜਾ ਜੀ ਕਰਦਾ ਪਾ ਲਾ।
ਪਾ, ਚੱਲ ਪਾ ਲਾ ਫਿਰ, ਛੇਤੀ ਕਰ। ਇਹੀ ਨਹੀਂ ਸਾਡੇ ਤਾਂ ਚਿਕੜ ਭੁੰਡੀਆਂ ਤਿਆਰ ਹੋਣ ਚਾਹੁੰਦੀਆਂ।
ਪੈਰ ਬੜਾ ਹੋ ਗਿਆ ਮੇਰੇ।
ਬੜੇ ਹੋਣੇ ਜਾਂ ਪਾਉਣੀ ਨਹੀਂ ਹੈਗੇ। ਮੈਂ ਕਹਿੰਦਾ ਜੈਸਮੀਨ ਦੇ ਵਿਆਹ ਦੀ ਜੁੱਤੀ ਪਾਈ ਵੀ ਅੱਜ ਪਾਉਣ ਲੱਗਿਆ ਮੁੜ ਕੇ।
ਪੈਰ। ਯਾਸਮੀਨ ਦੇ ਵਿਆਹ ਤੇ, ਗੁਰਪ੍ਰੀਤ ਦੀ ਦੇ ਵਿਆਹ ਨੂੰ ਪਾ ਕੇ ਗਿਆ ਤਾਂ ਮੈਂ।
ਹੁਣ ਜੇ ਕਿਤੇ ਜਾ ਹੁੰਦਾ ਤਾਂ ਪੈਂਦੀ ਉਹ ਜਦ ਗੁਰਪ੍ਰੀਤ ਦੇ ਵਿਆਹ ਨੂੰ ਪਾ ਗਿਆ।
ਗੁਰਪ੍ਰੀਤ ਦੀ ਦੇ ਵਿਆਹ ਨੂੰ ਪਾ ਕੇ ਗਿਆ ਤਾਂ ਮੈਂ। ਹਾਂ,
ਹੁਣ ਤੇਰਾ ਨਾ ਆਹ ਲੜ ਜ਼ਿਆਦਾ ਥੱਲੇ ਆ ਗਿਆ, ਕਿਆ ਕਰਿਆ ਤਾਂ?
ਚਲੋ ਚੱਲੀਏ ਪੰਟੀ।
ਹੈਂਡ ਵਾਸ਼ ਕਰਿਆ ਹੀ ਹੈ। ਮੇਰਾ ਪੁੱਤ ਬਹੁਤ ਸਿਆਣਾ ਹੋ ਗਿਆ। ਤੂੰ ਵੀ ਭਾਈ ਹੈਂਡ ਵਾਸ਼ ਕਰ ਲਾ।
ਕਰ ਕਰ ਖੜਾ ਕਰਕੇ ਮੈਨੂੰ। ਵੈਰੀ ਗੁੱਡ।
ਇਹ ਪਤਾ ਨਹੀਂ ਕਿਆ ਕਰਿਆ ਵਾ ਇਹਨੇ, ਪੈਂਟ ਨੂੰ ਕਿਹੜੇ ਹਿਸਾਬ ਨਾਲ ਬੰਨੀ ਵੀ ਹੈ।
ਨਾਲੇ ਆਇਓ ਵਾਲਾ ਲਾਸਟਿਕ ਵਾਲੀ ਆਪਣੀ।
ਉੱਪਰ ਚੜਾਈ ਜ਼ਿਆਦਾ।
ਜ਼ਿਆਦਾ ਉੱਪਰ ਚੜਾ ਲੈਂਦਾ ਹੈ, ਥੱਲੇ ਕਰ।
ਠੀਕ ਤਾਂ ਹੈ ਯਾਰ, ਠੀਕ ਆ।
ਕਿੱਥੇ ਢਿੱਡ ਪਰ ਬੰਨੀ ਫਿਰਦਾ ਤੂੰ?
ਕੀ
ਤੈਨੂੰ ਤੁੰਨ ਤੇ ਵੀ ਉੱਪਰ ਬੰਨੀ ਫਿਰਦਾ।
ਤੁਨ
ਦੇਖੋ।
ਹਾਂ
ਤੁਨ ਉੱਪਰ ਆ।
ਉਹਦੀ ਆ।
ਚੱਲ ਗਈ ਇੰਡੀਆ ਦੀ।
ਹਾਏ, ਹਾਂ ਦੇਖ ਲਈ, ਉਹ ਦੇਖ ਲਈ, ਦੇਖ ਲਈ, ਤੇਰੀ ਵੀ ਟੌਰ ਆ।
ਦੇਖੋ। ਦੇਖਣੀ।
ਹਾਂ,
ਤੇਰੇ ਹੱਥ ਤੇ
ਕਿਆ ਦੇਖਣਾ ਹੱਥ ਦਾ?
ਆ
ਕਿਆ ਦੇਖ ਤਾਂ ਲਿਆ ਮੈਂ। ਹਾਂ,
ਆ।
ਉਹ ਕਿਆ ਮੇਰੀ ਮਾਂ ਮੈਨੂੰ ਦੱਸਦਾ।
ਮੂੰਹ ਨੂੰ ਹੱਥ ਲਾਉਣੇ ਗਿੱਲੇ।
ਅੱਛਾ, ਲਾ ਲਾ ਲਾ। ਹਾਏ, ਕਿੰਨੀ ਸੋਹਣੀ ਖੁਸ਼ਬੂ ਆਉਂਦੀ ਹੈ।
ਖੇੜੀ ਹੈ।
ਇਹ ਡੈਟੋਲ ਸਾਬਣ ਦੀ ਹੈ।
ਓਹੋ।
ਖੇਆ।
ਚਲੋ ਫਿਰ, ਚੱਲ ਉੱਠ।
ਚਲੋ ਫਿਰ।
ਚਲੋ ਵੀ, ਚਲੋ ਚਲੋ ਚਲੋ, ਸਾਡੀ ਟੱਡੀ, ਚਲੋ ਵੀ, ਚੱਲ ਉੱਠ ਸੰਦੀਪ।
ਮੇਰੀ ਗੱਡੀ ਤੇ ਚਲੋ।
ਹਾਂ, ਤੇਰੀ ਗੱਡੀ ਕਿੱਥੇ ਆ ਭਾਈ?
ਮੇਰੀ ਗੱਡੀ।
ਚੱਲ ਸੰਦੀਪ ਕੁਰੇ
ਸਾਬਣ ਖਾਓ।
ਹਾਂ, ਲੈ ਲਓ, ਇਹ ਸੈਂਟ ਵੀ ਚੱਕੀ ਆਉਂਦਾ ਹੁਣ।
ਸਾਬਣ।
ਚਲ ਉਧਰ ਲਾ ਦੇ ਰੀਤ ਦੇ। ਨਾ ਬਸ ਥੋੜਾ ਲਾਈਦਾ ਹੁੰਦਾ।
ਨਾ, ਮੈਂ ਨਹੀਂ ਆਉਣਾ ਚੜਦਾ ਹੁਣ।
ਉਹਦਾ ਤਾਂ ਜ਼ੁਕਾਮ ਹੋਇਆ ਪੁੱਤ, ਰਹਿਣ ਦੇ। ਉਹ ਤਾਂ ਚੜਨਾ ਤਾਂ ਆਪਣੇ ਨਾਲ ਵੀ ਚੜਨਾ ਹੀ ਹੈ। ਬਸ ਕਰ ਯਾਰ, ਪਤਾ ਨਹੀਂ
ਕੋਈ
ਕਰ ਲਾ ਅੱਗੇ।
ਪਤਾ ਨਹੀਂ ਕਿਸ ਤਰ੍ਹਾਂ ਲਾ ਲਿਆ ਉਹਨੇ।
ਪੈਂਟ ਥੱਲੇ ਨੂੰ ਕਰ ਲਾ ਕਰਨ ਥੋੜੀ ਜਿਹੀ ਪੁੱਤ, ਅੱਡੀਆਂ ਦਿਖਦੀਆਂ।
ਇੱਥੇ ਉਰੇ ਨਾ ਰੱਖ ਇਹਨੂੰ, ਫੁੱਟ ਜਾਣਾ ਉਹਨੇ, ਰੀਤ ਨੇ ਭੰਨ ਦੇਣਾ ਹੈ। ਜਿੱਥੇ ਤੇ ਚੱਕਿਆ ਉੱਥੇ ਹੀ ਰੱਖ ਦੋ।
ਬਸ ਮੈਂ ਚੱਕ ਦੇਣਾ, ਮੈਂ ਚੱਕ ਦੇਣਾ, ਜਾਓ ਜਾਓ।
ਪੈਂਟ ਥੱਲੇ ਕਰ ਥੋੜੀ ਜਿਹੀ ਪਹਿਲਾਂ, ਗੱਟੇ ਨੰਗੇ ਆ ਤੇਰੇ। ਪੈਂਟ ਥੱਲੇ ਕਰਨ ਨੂੰ ਕਹਿੰਦੇ ਕਰਨ ਤੈਨੂੰ, ਨਾ ਕਿ ਟੀ-ਸ਼ਰਟ।
ਹੋ ਗਈ ਥੱਲੇ ਨੂੰ ਲੋ।
ਹੋਰ ਥੱਲੇ ਕਰ ਦੇ, ਹੋਰ ਥੱਲੇ ਕਰ ਦੇ ਥੋੜੀ ਜਿਹੀ।
ਉਹ ਕਿਆ ਕਰਦੇ ਬਬੜੋ।
ਬਸ ਬਸ। ਉਹ ਚਲੋ ਵੀ, ਚਲੋ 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 ਚੱਲ। ਕਿਹੜੀ ਤੇ? ਅੱਛਾ, ਤੇ ਆਪਣੀ ਗੱਡੀ ਦਿਖਾਉਣ ਨੂੰ ਕਹਿੰਦੀ ਹੈ ਜਿਹਦੇ ਚ ਜਾਣ ਨੂੰ ਫਿਰਦੀ ਹੈ। ਹਾਂ ਹਾਂ, ਇਹਦੇ ਚ ਇੰਨੇ ਜਣੇ ਬਹਿ ਕੇ ਚੱਲ ਜੂਗੇ? ਕਿੰਨੇ ਜਣੇ, ਕਿੱਥੇ ਕਿੱਥੇ ਬੈਠੂਗੇ ਦੱਸ?
ਉਲੇ ਮੈਂ ਉਰੇ ਬੈਠੂੰਗੀ, ਮੰਮਾ ਉਰੇ ਬੈਠੂਗੀ।
ਉਰੇ ਤਾਂ ਹਾਂ। ਫਿਰ ਹਾਂ, ਬਾਕੀ ਗੱਡੀ ਗਰਦ ਪਈ ਵੀ ਆ, ਰਹਿਣ ਦੇ।
ਹਾਂ ਹਾਂ, ਇਹ ਬਾਸੇ ਮੈਂ ਹੀ ਇਕੱਲੇ ਨੇ ਜਗ੍ਹਾ ਖੇਲਣੀ, ਮੰਮੀ ਨੇ ਉਹ।
ਚੱਲ ਚਲੋ, ਉਹ ਬੜੀ ਗੱਡੀ। ਚੱਲ ਹੁਣ ਟਰੈਕਟਰ ਟਰਾਲੇ ਪਰ ਜਾਣ ਨੂੰ ਤਿਆਰ ਹੋ ਗਈ ਹੈ।
ਐ ਜਾਣਾ ਨਹੀਂ, ਰਹਿਣ ਦੇ, ਛੱਡ ਜਾਣੀ।
ਡੈਡੀ ਆ ਚਲੀ ਪਾ।
ਚੱਲ ਇਹਨੂੰ ਛੱਡ ਦੋ। ਛੇਤੀ ਭੱਜ ਕੇ, ਭੱਜ ਕੇ ਜਾਣਾ, ਭੱਜ ਕੇ ਛੇਤੀ ਕਰ।
ਆਪਾਂ ਨੂੰ ਚੱਲ ਕੇ ਜਾਣਾ।
ਹੈਂ?
ਲੈ ਲੈ।
ਕਨੇਡ ਕਰਨ ਚੱਕ ਇਹਨੂੰ ਯਾਰ, ਉਹ ਕਨੇਡੀ ਚੱਕ ਲੈ ਜਾ।
ਆ ਡੈਡੀ
ਚੱਲ ਵੀਰ ਜੀ ਦੀ ਚੜ ਜਾ,
ਚੱਲ।
ਚੜ ਜਾ,
ਗਿਰਨਾ ਹੋ ਦੇਖੀ।
ਬਹਿ ਜਾ ਥੱਲੇ ਨੂੰ ਥੋੜੀ ਜਿਹੀ, ਥੱਲੇ ਨੂੰ ਹੋ ਜਾ ਥੋੜਾ ਜਿਹਾ। ਚਲੋ ਬਈ ਚਲੋ, ਏ ਚਾਵਾ, ਸ਼ਾਬਾਸ਼ ਸ਼ਾਬਾਸ਼
ਹੌਲੀ ਹੌਲੀ ਹੌਲੀ।
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਸ਼ਾਬਾਸ਼। ਦੱਖਣ ਦੀ ਹਵਾ ਬਹੁਤ ਤੇਜ਼ ਚੱਲਦੀ, ਗੇਟ ਖੋਲੋ ਤੇ ਉੱਪਰ ਤਾਂ ਐਂ ਲੱਗਦਾ ਵੀ ਪਤਾ ਨਹੀਂ ਅੱਗ ਲੱਗੀ ਵੀ ਹੁੰਦੀ ਜਿੱਕਣਾ, ਇੰਨੀ ਸੇਕ ਤਾਂ।
ਹਾਂ ਹਾਂ, ਨਿਕਲ ਲੂਗੀ ਡੈਡੀ, ਨਿਕਲ ਜਗ੍ਹਾ ਤੇ ਗੱਡੀ।
ਹਾਂ ਹਾਂ, ਗੱਡੀ ਨਿਕਲ ਜਾਣੀ। ਲੈ ਝੂਟੇ ਮਾਟੇ ਲੈਣ ਨੂੰ ਹੋ ਗਈ ਤਿਆਰ। ਕਰਨ ਤੇਰੇ ਵਜਨ ਨਾਲ ਤਾਂ ਪੁੱਤ ਹਾਲਾਤ ਬਸ ਕੰਧ ਨਾਲ ਨਾ ਵੱਜੇ, ਜਾ ਕੇ ਦੇਖੀ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ। ਇਹ ਚੁੰਨੀ ਨੂੰ ਵੀ ਟੋਕ ਲੱਗੀ ਵੀ ਆ ਮੈਨੂੰ ਲੱਗਦਾ। ਆ ਤੇ ਕਿੱਡੀ ਆ, ਇੱਕ ਥੋੜੀ ਜਿਹੀ ਨਹੀਂ ਨਵੀਂ ਚ।
ਉਹ ਮੇਖਾਂ ਜਿਹੜੀਆਂ ਲਵਾਰੀ ਚ ਆ, ਬਸ ਉਹਨੇ ਪਾੜੀ ਇਹ ਉਹਨੇ।
ਅੱਛਾ ਆ ਕਹਿ ਦੋ। ਹਾਂ ਬਾ, ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ।
ਹੁਣ ਤਾਂ ਲੱਤਾਂ ਅੱਜ ਸੂਟ ਪਾਇਆ ਹੈ ਪਹਿਲੀ ਵਾਰ।
ਦੇਖ ਕੇ ਨਹੀਂ ਲਿਆਉਂਦੀ, ਗਲਤੀ ਮੇਖਾਂ ਦੀ ਹੈ।
ਮੇਖ ਮੇਖ ਨੇ ਪਾੜੀ ਆ।
ਚਲੋ ਠੀਕ ਆ ਭਾਈ, ਮੇਖ ਨਹੀਂ ਪਾੜ। ਠੀਕ ਆ ਜੀ, ਚੱਲਦੇ ਆ ਹੁਣ।
ਹਾਏ ਹਾਏ।
ਪਹੁੰਚ ਗਏ ਜੀ। ਇੱਕ ਛੋਟਾ ਜਿਹਾ ਕੇਕ ਲੈਣਾ ਸੀ। ਉਸਤਾਦ ਜੀ ਕੇਕ ਦਿਖਾ ਦਿਓ ਆਪ। ਇਹਨੂੰ ਦਿਖਾ, ਚੱਲ ਬਈ। ਜੋ your choice, ਇੱਥੇ ਕੱਢ ਕੇ ਰੱਖ ਬਾਹਰ ਨੂੰ ਉਰੇ ਨੂੰ। ਹਾਂ ਇੱਧਰ ਆ ਬਈ, ਠੰਡਾ ਹੈ, ਡੀਪ ਫਰਿੱਜ ਆ ਪੁੱਤ। ਆ ਇੱਕ ਆਈਟਮ, ਇੱਕ ਆਹ ਹੈ, ਇੱਕ ਆਹ ਹੈ। ਹਾਂ।
ਆ ਵੀ ਠੀਕ ਆ।
ਆਹਾ।
ਹਾਂ, ਉਹ ਚਾਕਲੇਟ ਵਾਲਾ ਯਾਰ ਉਹ।
ਆ ਠੀਕ ਆ। ਚੋਕਲੇਟ ਠੀਕ ਆ ਹੈ ਤਾਂ ਹੈ ਨਾ।
ਨਹੀਂ,
ਆਹ ਠੀਕ ਆ।
ਇਹ ਤਾਂ ਕਲਰਫੁੱਲ ਆ ਜਮੇ। ਆਹ ਮੈਨੂੰ ਸਭ ਤੋਂ ਵਧੀਆ ਲੱਗਾ ਜਾਂ ਆਹ ਸੈਕਿੰਡ ਆਪਸ਼ਨ ਜਾਂ ਆਹ ਹੈ।
ਆਹੀ ਲੈ ਲਓ। ਚੱਲ ਆਹੀ ਲੈ ਲਓ।
ਆਹ ਠੀਕ ਆ।
ਆ ਲੈ ਲਓ।
ਚੱਲ ਆਓ ਦੇ ਦੇ ਯਾਰ।
ਇਹ ਗੱਲ ਠੀਕ ਆ।
ਵਾਹਿਗੁਰੂ ਸਤਨਾਮ। ਤੇ ਹਾਂ,
ਡੈਡੀ, ਡੱਬੇ ਤੇ ਵੀ ਬਰਫ਼ ਜੰਮੀ ਹੋਈ ਆ। ਡੱਬੇ ਤੇ ਵੀ ਬਰਫ਼ ਜੰਮੀ ਹੋਈ ਆ।
ਡੀ ਫਰਿੱਜ ਆ ਪੁੱਤ ਇਹ, ਐਵੇਂ ਹੀ ਨਹੀਂ।
ਆ ਦੇਖੋ।
ਹਾਂ ਚਲੋ ਮਿਲਦੇ ਆ ਜੀ ਫੇਰ ਤੁਹਾਨੂੰ। ਠੀਕ ਆ ਸਰ, ਫੜੋ ਜੀ ਕੇਕ ਫੜੋ। ਮਹਾਰਾਜ ਸੱਚਾ ਪਾਤਸ਼ਾਹ ਸਾਰਿਆਂ ਦੇ ਭਰਾਵਾਂ ਨੂੰ ਰੱਖਿਓ ਬਾਈ ਚੜ੍ਹਦੀ ਕਲਾ 'ਚ। ਚੱਕ ਫਿਰ ਕੇਕ ਚੱਲੀਏ ਲੈ ਕੇ ਵਾਹਿਗੁਰੂ ਦਾ ਨਾਮ। ਦੇਖਦੇ ਹਾਂ ਅੱਗੇ ਪ੍ਰੋਗਰਾਮ ਕਿਆ ਬਣਦਾ ਕਿਆ ਨਹੀਂ। ਫੜੋ ਜੀ, ਫੜੋ ਜੀ। ਇਹਦੇ 'ਚ ਉਹ ਵੀ ਪੈਣਾ ਨਾ ਕਰਦ ਕੁਰਦ ਜੀ ਜਿਹੜੀ ਨਾਈਫ, ਛੋਟਾ ਜਿਹਾ ਨਾਈਫ। ਹੈਂ ਕਿਆ ਹਾਲ ਆ? ਘੈਂਟ ਆ ਨਾ? ਠੀਕ ਆ, ਠੀਕ ਹੈ, ਚਾਹੀਦਾ। ਚੱਲ ਲਓ ਬਈ, ਫੜ ਲਾ ਵੀ, ਚੱਕ ਫੜ ਕਰਨ ਦੇ ਦੇ ਫੜਾ ਦੇ। ਕੈਂਡਲ ਦੀ ਤਾਂ ਲੋੜ ਨਹੀਂ, ਬ੍ਰਦਰ ਡੇ ਆ ਯਾਰ, ਇਹਦੇ ਕਿਹੜਾ ਜਨਮ ਡੇਟ ਆ, ਆਈ ਦੇ ਦੇ ਬਸ। ਚੱਲ ਫੜ ਬਈ, ਚੱਲ ਫਿਰ।
100 ਰੁਪਏ ਦੀ ਕੋਲੀ ਪਰਚੀ ਕਰ।
ਵਾਹਿਗੁਰੂ ਸਤਨਾਮ। ਚਲੋ ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਾਂਗੇ ਜੀ। ਧੰਨ ਮਹਾਰਾਜ ਸੱਚਾ ਪਾਤਸ਼ਾਹ, ਸਭ ਨੂੰ ਚੜ੍ਹਦੀ ਕਲਾ 'ਚ ਰੱਖਿਓ ਜੀ। ਦੇਖ ਕੇ ਰੋਡ ਲੱਗੀ
ਦੋ ਦੋ।
ਹੈ। ਕਿਆ ਸਤਿ ਸ਼੍ਰੀ ਅਕਾਲ, ਤੂੰ ਵੀ ਬਾਤ ਸਤਿ ਸ਼੍ਰੀ ਅਕਾਲ। ਲੈ ਇਹਦਾ ਤਾਂ ਹਾਂ ਕਿਆ ਹੋ ਗਿਆ? ਲੈ ਆਲਾ ਟਿੱਡੀ ਜੀ ਭੱਜੀ ਉਹ ਫਿਰਦੀ ਆ, ਕਰਨਾ ਚਾਹੀਏ। ਉਰੇ ਆ ਜਾ,
ਆ ਜਾਓ, ਆ ਜਾਓ, ਆ ਜਾਓ।
ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ।
ਸਾਰਿਆਂ ਨੇ ਤਾਂ ਫੜ ਲਿਆ, ਮੈਨੂੰ ਫੜੋ।
ਚਾਚੀ ਦਾ ਬੁਲਾ ਦੋ।
ਨੂਰ ਨੇ ਤਾਂ ਫੜ ਲਿਆ, ਮੈਨੂੰ ਫੜੋ ਸਾਰੇ। ਆਜੋ ਕਿੰਨੇ।
ਏ ਸਤਿ ਸ਼੍ਰੀ ਅਕਾਲ ਬਾਦ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਦ ਜੀ।
ਬੁਲਾ ਦੇ।
ਇਹ ਨਹੀਂ ਹੁਣ ਤਾਂ ਖੇਲਣ ਚ ਮਸਤ ਆ। ਕਿਆ ਹਾਲ ਆ ਜੀ ਤੁਹਾਡਾ?
ਬਸ ਠੀਕ ਆ ਜੀ, ਕਿਰਪਾ ਮਹਾਰਾਜ ਦੀ।
ਤੁਹਾਡੀ ਪਿੱਠ ਦਾ ਕਿਵੇਂ ਹਾਲ ਆ ਹੁਣ?
ਹਾਂ, ਠੀਕ ਆ ਜੀ।
ਠੀਕ ਆ, ਤਾਂ ਵੀ ਸ਼ੁਕਰ ਆ।
ਹਾਂਜੀ।
ਅੱਜ ਹੱਸਦੇ ਚੰਗੇ ਜਿਹੇ ਲੱਗਦੇ, ਨਹੀਂ ਤਾਂ ਤੁਹਾਡਾ ਮੂਡ ਆ ਜਾ ਰਹਿੰਦਾ ਤਾਂ ਪਿੱਠ ਕਰਕੇ ਦਰਦ ਚ ਬੰਦਾ ਔਖਾ ਹੋ ਜਾਂਦਾ ਥੋੜਾ ਜਿਹਾ।
ਹਾਂ ਜੀ, ਫਿਰ ਦਰਦ ਮੈਂ ਬਹੁਤ ਮੁਸ਼ਕਲ ਹੈ ਜੀ।
ਹਾਂ
ਟੀਕੇ ਟੂਕੇ ਲਵਾਏ ਤਾਂ ਸੈੱਟ ਆਇਆ ਸਰੀਰ।
ਬਸ ਮੈਂ ਨਹੀਂ ਖੇਲਦਾ ਬਾਈ।
ਚਲੋ ਠੀਕ ਆ ਜਣੀ ਹੁਣ।
ਹਾਂਜੀ ਹਾਂਜੀ।
ਚਲੋ ਹੁਣ ਥੋੜਾ ਜਿਹਾ ਭਾਰ ਭੂਰ ਵਾਲਾ ਕੰਮ ਘੱਟ ਕਰਿਓ, ਬਸ ਦੇਖ ਰੇਖ ਕਰੀ ਜਾ ਆਪਣੀ।
ਹਾਂ, ਬਸ ਜੀ ਬਸ। ਬਸ ਜੀ।
ਹਾਂ ਲੈ ਰੀਤ ਇੱਧਰ ਆ ਜਾ ਪੁੱਤ, ਕੱਪੜੇ ਗੰਦੇ ਹੋ ਜਾਣੇ, ਉਰੇ ਆ ਜਾ।
ਜੱਲਾ ਖਾਣ ਲੱਗਿਆ।
ਰੀਤ ਤੂੜੀ ਕੋਲੇ ਫਿਰੀ ਜਾਂਦੀ, ਦੇਖ ਲੈ। ਆ ਜਾ ਇੱਧਰ ਆ ਜਾ ਪੁੱਤ। ਲੈ ਪਾਉਣ ਲੱਗੀ ਜੇਬਾਂ 'ਚ ਹੱਥ। ਚੁੱਬੂ ਰਾਈ ਕਿੱਥੇ ਹੁਣ ਹੱਥ ਆਉਣ ਵਾਲੇ ਇਹ।
ਕਰਦੀ ਹੈ।
ਏ ਚੁੱਪ ਨਹੀਂ, ਡੈਡੀ ਨੇ ਗਰਜਣਾ।
ਨਹੀਂ ਗਿਰਦੀ, ਖੇਲੀ ਜਾਣ ਦੇ।
ਮੈਨੂੰ ਪਤਾ ਹੈ, ਮੈਨੂੰ ਪਤਾ ਨਾ ਉਹਨੇ ਕਿਆ ਹੋਇਆ।
ਉਹ ਵੀ ਤਾਂ ਬਾਕੀ ਨਿਆਣੇ ਖੇਲ ਤੇ ਖੇਲੀ ਜਾਣ ਦੇ। ਹਾਂ
ਇੱਕ ਦਿਨ ਨੂੰ ਦਾ ਸਿਰ ਵੱਜਿਆ ਨੇ ਜ਼ੋਰ ਉੱਥੇ।
ਕੌਣ ਹੈਂ?
ਨੂਰ ਦਾ ਸਿਰ ਕਹਿੰਦੀ ਸੀ ਵੱਜਿਆ।
ਆ ਸ਼ੀਸ਼ੇ ਨਾਲ ਵੱਜਿਆ ਕਿ ਬੈੱਡ ਨਾਲ? ਇਹਦੇ ਨਾਲ, ਫਰਸ਼ ਨਾਲ।
ਪਰ
ਤਾਂ ਹੀ ਪੁੱਤ ਦੇਖ ਕੇ ਖੇਲੀ ਦਾ ਹੁੰਦਾ ਨਾ ਥੋੜਾ ਜਿਹਾ। ਰੀਤ ਬਹਿ ਜਾ ਪੁੱਤ, ਉਹ ਵੀ ਤਾਂ ਬੈਠੀਆਂ ਦੀਦੀਆਂ ਦੇਖ ਤਾਂ, ਤੂੰ ਕਾਹਤੋਂ ਨਹੀਂ ਬਹਿੰਦੀ?
ਜਦ ਪਹਿਲਾਂ ਪਹਿਲਾਂ ਉਰੇ ਵੀਰ ਆਇਆ ਕਰਦੇ ਖੇਲਣ, ਸੁੱਬੂ ਦੀ ਤਾਈ ਤਾਂ ਉਰੇ ਖੇਲਦਾ ਤਾ, ਉਹਨੇ ਨੂੰ ਉਰੇ ਇੰਨਾ ਕੁ ਗੈਪ 'ਚ ਸਰਾਣਾ ਰੱਖ ਲਿਆ, ਸਰਾਣੇ ਉੱਪਰ ਹੱਥ ਰੱਖ ਲਏ, ਉਹਨੂੰ ਕੀ ਪਤਾ ਸਰਾਣਾ ਵਿੱਚ ਨੂੰ ਹੋਣਾ, ਸਿਰ ਵੱਜਿਆ
ਹਾਂ ਹਾਂ ਹਾਂ,
ਕਿਤੇ
ਕਾਹਦੇ ਨਾਲ?
ਇਹਦੇ ਨਾਲ।
ਇਹਦਾ ਵੀਰ ਸੀ ਉਹ ਨਾ, ਇਹਦੇ ਨਾਲ ਸਿਰ ਵੱਜਿਆ ਸੀ ਨਾ ਉਹਦਾ, ਦੋ ਟਾਂਕੇ ਲੱਗੇ ਸੀ।
ਹਾਂ ਹਾਂ,
ਹਾਂ ਆਏ ਇਹਦੇ ਨਾਲ ਸਿਰ ਵੱਜਦਾ ਨਾ ਜਾਂ ਪੁੱਤ, ਫਿਰ ਸਿਰ ਦੇ ਵਿੱਚ ਖੂਨ ਨਿਕਲਣ ਲੱਗ ਜਾਂਦਾ।
ਕਿੱਦਾਂ
ਨੂਰੂ ਪੁੱਤ ਨਾ ਉਹ ਤਾਂ ਦੇਖ।
ਕਿੱਦਾਂ ਉਹਨੇ ਨਿਕਲਦਾ ਤਾਂ ਉਹਦੇ ਤੱਕ
ਹਾਂ ਚਾਚੀ ਕਾਲ ਬਾਈ ਉਹਨੇ ਨੂਰੂ ਨੇ ਸਾਡੀ ਨੇ।
ਕਿੱਦਾਂ ਕਰਦਾ, ਕਿੱਦਾਂ ਕਰਦਾ
ਹੈਂ
ਹੈ ਐ ਕਰ ਦੇ, ਠੀਕ ਆ,
ਖੂਨ ਸੱਟ ਵੱਜਦੀ ਜਾਂ ਖੂਨ ਨਿਕਲ ਜਾਂਦਾ ਨਾ,
ਯਾਰਾਂ ਕਿੱਦਾਂ
ਹਟ ਜਾ, ਕਹੂੰਗੀ, ਠੀਕ ਆ, ਕਹੂੰਗੀ
ਕਿੱਦਾਂ
ਜਿੱਦਾਂ ਤੇਰੀ ਅੱਖ ਚੋਂ ਨਿਕਲਦਾ ਤਾਂ ਨਿਕਲਿਆ ਤਾਂ ਨਾ, ਬਸ ਉੱਦਾਂ ਨਿਕਲਦਾ ਹੁੰਦਾ।
ਹੈ ਸ਼ਰਮਾ ਨਹੀਂ ਕਹਿ ਦੇ ਫਿਰ
ਚੱਲ ਕੋਈ ਨਹੀਂ, ਖੇਲ ਲੈ ਖੇਲ ਲੈ ਖੇਲ ਲੈ, ਉਹਦੇ ਦੀਦੀ ਦਾ ਨਾਲ ਖੇਲ ਲੈ, ਡੈਮ ਡੈਮ ਡੱਪ ਖੇਲ ਲੈ, ਡੈਮ ਡੈਮ ਡੱਪ ਖੇਲ ਲੈ ਦੀਦੀ ਦਾ ਨਾਲ।
ਸਾਰਾ ਦੀ ਬਾਨੀਆਂ ਡੈਮ ਡੈਮ ਡੱਬ ਖੇਲਣਾ ਹੁੰਦਾ ਹੈ।
ਦੇਖੋ ਇੱਥੇ ਦੇਖੋ,
ਹਾਂ ਆਉਂਦਾ ਡੈਮ ਡੈਮ ਡੱਬ ਖੇਲਣਾ ਆਉਂਦਾ
ਇੱਥੇ ਦੇਖੋ।
ਹਾਂ ਕਿਆ ਦੇਖਣਾ ਦੱਸ। ਲੈ
ਸਕੂਲ ਚ
ਇਹਦਾ ਗੰਦੀ ਕੁੜੀ ਆ ਸਾਡੀ, ਸਕੂਲ ਨੂੰ ਰੋਕ ਕੇ ਜਾਂਦੀ ਆ ਇਹ।
ਮੇਰਾ ਭਾਈ ਵੀ ਰੋਂਦਾ,
ਲੈ ਕਿੰਨਾ ਕੁ ਤੂੰ ਚੁੱਪ ਨਹੀਂ ਕਰਾਉਂਦੀ ਉਹਨੂੰ ਫਿਰ।
ਦੋਨੋਂ।
ਸਾਰਾ ਦਿਨ ਰੋ ਕੇ ਜਾਂਦਾ ਜਿੱਦਣ ਮੈਂ ਜਾਂਦੀ।
ਹਾਂ
ਮੈਂ ਮੰਮੀ ਨੂੰ ਨਹੀਂ ਭੇਜਿਆ, ਬਹਾਨਾ ਲਾ ਕੇ ਭੇਜ ਦਿੱਤੇ।
ਸਾਰੇ ਨਿਆਣਿਆਂ ਦਾ ਇਹੀ ਹਾਲ ਹੁੰਦਾ।
ਏ ਹੁਣ ਤੂੰ ਵੀ
ਚੱਲ ਉੱਧਰ ਖੇਲ ਲੈ ਤੂੰ ਉਹਨਾਂ ਨਾਲ।
ਚਪੇੜਾ ਵੱਜੇ। ਟੱਪੀ ਮਾਰਦੀ ਟੱਪੀ
ਹਾਂ ਟੱਪੀ ਗਿਆ।
ਵੀ ਛਾਲ ਮਾਰੀ।
ਅੱਛਾ ਮੇਰਾ ਪੁੱਤ ਕਿਆ ਕਰਦਾ ਏ?
ਮੈਂ ਛਾਲਾ ਮਾਰੀ ਆ,
ਮੇਰਾ ਪੁੱਤ ਕਿਆ ਕਰਦਾ ਨੂੰ ਨਾ ਜਾਏ।
ਮੈਂ ਛਾਲਾ ਮਾਰੀ ਆ।
ਬਾ ਤੂੰ ਹੁਣ ਸੱਟ ਖਾ ਕੇ ਹਟੀਆਂ, ਇਹ ਤਾਂ ਹਟਣਾ ਨਹੀਂ ਨਾ। ਉਹ ਵੀ ਤਾਂ ਦੇਖ ਨਿਆਣੇ ਖੇਲਦੇ ਫਿਰ, ਉਹ ਵੀ ਤਾਂ ਅੱਖ ਤਾਂ ਤੇਰੇ ਠੀਕ ਆ, ਹੋਰ ਸੱਟ ਵੱਜ ਜਾਣੀ ਤੇਰੇ ਕੋਈ ਜੇ ਅੱਖ ਠੀਕ ਆ ਤੇਰੇ। ਹੋ
ਪਤਾ ਕਿੱਥੇ ਗਈ ਆ।
ਲੈ ਜਦੇ ਜੇਬਾਂ 'ਚ ਹੱਥ।
ਤੇ ਨਹੀਂ ਹੈਗੀ।
ਮੇਰੇ ਜੇਬ ਤਾਂ ਹੈਗੀ, ਪਰ ਮੈਂ ਜੇਬਾਂ 'ਚ ਹੱਥ ਨਹੀਂ ਨਾ ਪਾਉਂਦਾ।
ਮੈਂ ਪਾਉਂਦੀ ਆ।
ਚੱਲ ਠੀਕ ਆ।
ਮੈਂ ਛੋਟੇ ਛੋਟੇ ਜੀ।
ਕੇਕ ਕੱਟ ਲਿਆ ਜੀ ਤੇ ਗਰਮ ਗਰਮ ਲੈ ਸਮੋਸੇ ਖਾ।
ਸਮੋਸਾ ਪਾਰਟੀ ਚੱਲ ਰਹੀ ਆ।
ਸਮੋਸਾ ਪਾਰਟੀ ਚੱਲ ਰਹੀ ਆ ਹੁਣ।
ਮਾਮਾ ਭਾਂਜੀ।
ਏ
ਉਹਦੇ ਕੋਲ ਖਾ ਰਹੀ, ਮੇਰੇ ਕੋਲ ਨਹੀਂ ਖਾ ਰਹੀ।
ਹਾਂ।
ਉਹ ਕੋਲ ਖਾਣਾ। ਕੌਣ ਹੈ? ਮਾਮੂ।
ਮਾਮੂ ਕਿੱਥੇ ਆ?
ਵੀਰ ਜੀ।
ਕਿੱਥੇ ਆ ਮਾਮੂ?
ਪਾਣੀ ਪਾਇਓ।
ਮਾਮੂ ਆ ਪੁੱਤ ਤੇਰਾ।
ਕੋਈ ਨਹੀਂ, ਲਿਆ ਦਿੰਦੇ ਪੁੱਤ, ਲਿਆ ਦਿੰਦੇ ਆ।
ਤੇਰੇ ਵਾਲਾ ਲਿਆ ਪਾਣੀ ਲੈਂਦੀ ਤਾਂ ਮਾੜਾ ਜਿਹਾ ਖਤਮ ਹੋ ਗਿਆ, ਲੈਣੀ ਮੈਂ।
ਹਾਂ।
ਕਿੱਥੇ ਦੇ ਦੋ।
ਦੇ ਦੇ ਫਿਰ, ਆ ਦੇ ਦੇ।
ਆ ਲੈ ਲੈ।
ਕਿੰਨੀ ਟੈਨਸ਼ਨ ਆ ਦੇਖ ਲਓ ਮਾਮੇ ਨੂੰ।
ਹਾਂ।
ਪਾਣੀ ਖਤਮ ਹੋ ਗਿਆ, ਉਹਨੂੰ ਕਹਿੰਦਾ ਮੇਰੇ ਵਾਲਾ ਲੈ ਲੈ ਤੂੰ।
ਹਾਂ।
ਲੈ ਫਿਰ ਵਧੀਆ ਗੱਲ ਆ, ਟੈਨਸ਼ਨ ਹੋਣੀ ਚਾਹੀਦੀ ਹੈ।
ਏਦਾਂ ਹੋਣਾ ਚਾਹੀਦਾ। ਲੈ ਉਹਨੂੰ ਦੇ ਲੈ।
ਉਹਨੂੰ ਦੇਖ ਲਓ, ਗ੍ਰੀਨ ਸੌਸ ਪਾਈ ਹੋਈ ਨਾਲੇ।
ਲੈ।
ਗ੍ਰੀਨ ਸੌਸ ਤਾਂ ਹੀ ਤਾਂ ਖਾਂਦੀ ਉਹ ਚਬੜ ਚਬੜ। ਜੇ ਮਿੱਠੀ ਸੌਸ ਹੁੰਦੀ ਫੇਰ ਨਹੀਂ ਤੀ ਖਾਣੀ ਨੇ।
ਹਾਂ, ਮਿਰਚਾਂ ਜਿਹੜੀ ਸਾਡੇ ਵਾਂਗ ਸ਼ਿਕਾਰੀ ਮਿਰਚਾਂ ਦੀ ਪੂਰੀ।
ਹਾਂ ਜੀ ਹਾਂ, ਮਿਰਚਾਂ ਦੀ ਸ਼ਿਕਾਰੀ ਆ ਪੂਰੀ।
ਨਾ ਮਿਰਚਾਂ ਮੈਂ ਖਿਲਾ ਨਹੀਂ ਰਿਹਾ, ਆਲੂ ਖਿਲਾ ਲੈ ਕਰੇ ਕੱਟ ਕੱਟ ਕੇ।
ਉਹ ਆਲੂਆਂ 'ਚ ਤਾਂ ਚਲੇਗੀ ਉਹ।
ਗ੍ਰੀਨ ਸੌਸ ਤਾਂ ਆਲੂਆਂ ਨੂੰ ਵੀ ਲੱਗੇ ਗਈ।
ਹੂੰ ਨਾ। ਸ਼ਾਦ ਆ, ਸ਼ਾਦ ਆ ਮੇਰਾ ਪੁੱਤ ਓਏ।
ਤੈਨੂੰ ਕਹੇ ਜਿਹਾ ਲੱਗਿਆ ਗਿਫਟ?
ਦੀਦੀ, thank you.
ਹਾਂ।
ਮੈਂ ਪੁੱਛਿਆ ਕਿਹੋ ਜਿਹਾ ਲੱਗਾ, ਕਹਿੰਦਾ ਦੀਦੀ thank you.
ਵਧੀਆ ਲੱਗਿਆ ਮੈਨੂੰ ਬਹੁਤ।
ਅੱਛਾ ਫਿਰ ਠੀਕ।
ਹਾਂ।
ਹੁਣ ਰਾਤ ਰਹਿਣ ਕਦ ਆਊਗਾ?
ਰਾਤ ਰਹਿਣਾ ਛੁੱਟੀਆਂ ਚ।
ਛੁੱਟੀਆਂ 'ਚ ਕਿੱਧਰ ਕਿੱਧਰ ਜਾਊਂਗਾ? ਉਧਰ ਮਨਦੀਪ ਭੈਣ ਨੂੰ ਲੁਧਿਆਣੇ ਕਹੀ ਜਾਂਦਾ, ਕਹਿੰਦਾ ਤੇਰੇ ਕੋਲ ਆਊਂਗਾ। ਉਧਰ ਬਲਜਿੰਦਰ ਨੂੰ ਕਹੀ ਜਾਂਦਾ, ਬੂਆ ਤੇਰੇ ਕੋਲ ਆਊਂਗਾ। ਇੱਧਰ ਹੁਣ ਜੈਸਮੀਨ ਨੂੰ ਵੀ ਲਾਰੇ 'ਚ ਰੱਖ ਲਾ, ਫਿਰ ਜੋ ਹੁੜਜੀ ਨੂੰ ਵੀ ਜਾਣ ਨੂੰ ਤਿਆਰ ਆ ਨਾਨਕਿਆਂ ਨੂੰ ਵੀ ਉੱਥੇ ਨੂੰ ਵੀ ਜਾਣਾ।
3-4 ਦਿਨ ਲਾ ਦੂੰਗਾ।
ਤਿੰਨ ਤਿੰਨ ਦਿਨ ਲਾ ਲੂਗਾ।
ਚਲ ਹਾਂ, ਵੰਡਵੇਂ 'ਚ ਰੱਖ ਲਈ।
3-4 ਦਿਨ।
ਹਾਂ,
ਕਿੰਨੀਆਂ ਟੋਟਲ ਛੁੱਟੀਆਂ ਕਿੰਨੀਆਂ?
30।
30 ਹੋਣੀ ਆ।
ਮਹੀਨੇ ਦੇ ਨਹੀਂ ਹੁੰਦੇ ਨੇ ਗਰਮੀ ਦੇ।
ਅੱਛਾ ਅੱਛਾ, ਹਾਂ ਠੀਕ।
ਸਵਾ ਮਹੀਨੇ ਦੀ ਵੀ ਹੋ ਸਕਦੀ ਆ, ਜੇ ਗਰਮੀ ਕੰਟਰੋਲ 'ਚ ਰਹਿ ਗਈ।
ਅੱਜ ਇਹ ਵੱਧ ਗਈ ਗਰਮੀ, ਫੇਰ ਵੱਧ ਵੀ ਜਾਂਦੀਆਂ ਜੀ।
ਹਾਂ, ਫਿਰ ਵੱਧ ਵੀ ਜਾਣੀ ਆ।
ਠੀਕ ਹੈ, ਠੀਕ ਹੈ।
ਲੈ,
ਉਹਨੂੰ ਤਾਂ ਦੇਖ ਲਓ, ਉਹਨੂੰ ਪਾਉਣੇ ਨੀ ਦਿੰਦੀ ਮੂੰਹ 'ਚ।
ਉਹ ਵੀ ਬਹੁਤ ਸਲੋ ਆ ਖਾਣ 'ਚ ਉਧਰ।
ਇਹ ਵੀ ਬਹੁਤ ਸਲੋ ਆ ਜੀ ਖਾਣ ਚ।
ਹਾਂ, ਸਾਰੇ ਖਾ ਕੇ ਉੱਠ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਕੋਈ ਨੀ, ਚੱਲ ਸਵਾਦ ਲੈ ਕੇ
ਅੱਜ ਹੁਣ ਭਾਈ ਬ੍ਰਦਰ ਡੇ ਤਾਂ ਜੀ, ਤੇ ਕੇਕ ਕੂਕ ਕੱਟ ਕੇ ਹਟੇ ਆ,
ਹਾਂ, ਸ਼ੂਗਰ ਵਧਾ ਕੇ ਹਟੇ ਥੋੜਾ ਥੋੜਾ।
ਸ਼ੂਗਰ ਵਧਾ ਕੇ ਹਟੇ ਆ ਜੀ ਸਾਰਿਆਂ ਦੀ।
ਹਾਂ
ਉਹ ਸਮੋਸੇ ਮਿੱਠੇ ਨਾਲ ਖਾ ਕੇ ਹਟੇ ਆ।
ਹਾਂ,
ਤੇ ਹਾਂਜੀ,
ਦੀਦੀ।
ਚਲੋ ਆ ਗਏ, ਆ ਗਏ।
ਆ ਗਏ ਆ ਗਏ ਆ ਗਏ।
ਮਿਰਚਾਂ ਵਿੱਚ ਰਲਾ ਕੇ ਖਾ।
ਤੇ ਹੁਣ ਟਾਈਮ ਹੋ ਗਿਆ ਜੀ ਉਧਰ ਡਿਊਟੀ ਦਾ,
ਸਾਡੀ ਡਿਊਟੀ ਦਾ ਟਾਈਮ ਹੋਇਆ ਵਾ ਉਧਰ ਹੁਣ। ਉਹ ਵੀ ਜ਼ਰੂਰੀ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਉਹ ਆ।
ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ,
ਹਾਂ, ਬਾਕੀ ਕੰਮਾਂ ਦਾ ਤਾਂ ਸਰ ਜੂਗਾ, ਇਹਦਾ ਨਹੀਂ ਸਰਨਾ ਹੈਗਾ।
ਉਹਦੇ ਬਗੈਰ ਨਹੀਂ ਜੀ ਸਰਨਾ, ਸਹੀ ਗੱਲ।
ਹਾਂ, ਚਲੋ ਅਸੀਂ ਕੇਕ ਕੱਟ ਲਿਆ ਜੀ ਵਾਹਿਗੁਰੂ ਦਾ ਨਾਮ ਲੈ ਕੇ।
ਤੇ
ਨੂਰੂ, ਤੈਂ ਸਤਿ ਸ਼੍ਰੀ ਅਕਾਲ ਨਹੀਂ ਬਾਈ ਅੱਜ ਪੁੱਤ।
ਆ ਲੈ, ਆ ਮੈਨੂੰ ਫੜਾ ਦੇ ਢੱਕਣ। ਹਾਂ
ਛਾਰ ਕੇ, ਛਾਰ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਦੇਖ ਲੈ।
ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਬਾਏ ਕਰ ਦੇ।
ਨਾਲੇ ਉਹਨੂੰ ਮਿਰਚਾਂ ਵੀ ਲੱਗੀਆਂ ਵਾ, ਮੱਲਾ ਦਾ ਮੂੰਹ ਦੇਖ ਉਹਦਾ।
ਮਿਰਚਾਂ ਲੱਗੇ, ਪਾਣੀ ਤੇ ਮੰਗਦੀ ਨਹੀਂ ਟੱਕਣ ਲਾਉਣੇ।
ਉਹ ਲਾ ਟੱਕਣ ਲਾਉਣਾ।
ਉਹ ਹੈਗੀਆਂ ਲੱਗੀਆਂ ਵੀ ਮਿਰਚਾਂ ਉਹਨੂੰ ਮੂੰਹ ਦੇ।
ਹਾਂ, ਚੱਲ।
ਉਹ ਕਰਦੀ ਮਾਮਾ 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 ਹੈ ਨਹੀਂ ਪੁੱਤ,
ਚਲੋ।
ਹੈਗਾ ਹੀ ਹੈਗਾ ਹੀ ਹੈਗਾ।
ਇਹਨੂੰ ਲਿਆ ਕੇ ਦਿੰਦੇ।